ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਕਹਿ ਸਕਦੇ ਹਾਂ ਮਾਸਟਰਪੀਸ ਨਮੂਨਾ ਹੀ ਦਿਖਾਉਣਾ, ਬਹੁਤ ਜ਼ਿਆਦਾ ਚੰਗਾ ਵਛੇਰਾ। ਜਿਹੜੇ ਭਰਾਵਾਂ ਦੀ ਮਨ ਦੀ ਰੀਝ ਆ ਵੀ ਇਸ ਸਾਲ ਆਉਣ ਵਾਲੇ ਸੋਹਾਂ 'ਚ ਕੋਈ ਜਾਨਵਰ ਲੈਣਾ ਪਾਉਣ ਲਈ, ਤਾਂ ਮਿੱਤਰੋ ਆਹ ਬੱਚਾ ਲੈ ਲਓ, ਸੋਹਾਂ 'ਚ ਖੜੂ ਵੀ ਤੇ ਜਿੱਤੂ ਵੀ। ਹਜੇ ਨੌ ਕੁ ਮਹੀਨੇ ਉਮਰ ਹੋਈ ਹੈ ਬੱਚੇ ਦੀ ਤੇ ਹਾਈਟ ਆਪ ਚੈੱਕ ਕਰ ਲਿਓ। ਬਰੀਕੀਆਂ ਕੰਨ ਤੋਂ ਲੈ ਕੇ ਪੈਰਾਂ ਤਾਈਂ ਪੂਰਾ ਅੱਜ ਦੇ ਟਾਈਮ ਪੂਰਾ ਪਰਫੈਕਟ ਆ ਬੱਚਾ। ਤੇ ਨੰਬਰ ਦੋ ਤੇ ਇਹਦੇ ਮਾਂ ਪਿਓ ਦੋਨਾਂ ਦਾ ਖਾਨਦਾਨ ਕਨਫਰਮ ਆ, ਦੋਨਾਂ ਦਾ ਹੀ ਵੀਡੀਓ ਦੇ ਵਿੱਚ ਬੋਲਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਇਹ ਵੀਡੀਓ ਸਤਾਰਾਂ ਅਕਤੂਬਰ ਦੀ ਹੈ ਜੀ। ਤੇ ਅੱਜ ਵਛੇਰਾ ਲਿਆ ਤਾਂ ਤੁਹਾਨੂੰ ਪੂਰੇ ਟੌਪ ਦੇ ਖਾਨਦਾਨ ਦਾ, ਘੋੜਾ ਵੀ ਪੂਰਾ ਟੌਪ ਦਾ ਬਣੂ, ਕੱਦ ਵੀ ਕੱਢੂ ਤੇ ਸੋਹਾਂ 'ਚ ਵੀ ਲੜੂ। ਤਾਂ ਮਿੱਤਰੋ ਸਾਰੀਆਂ ਚੀਜ਼ਾਂ ਹੀ ਤੁਹਾਡੀਆਂ ਪੂਰੀਆਂ ਹੋ ਜਾਣੀਆਂ। ਸੋਹਾਂ ਵਾਲਾ ਕੀੜਾ ਵੀ ਪੂਰਾ ਹੋ ਜੂ, ਘੋੜਾ ਬਣਾਉਣ ਵਾਲਾ ਵੀ ਸੁਪਨਾ ਪੂਰਾ ਹੋ ਜੂ, ਤੇ ਹਾਈਟ ਤਾਂ ਬੱਚੇ ਨੇ ਕਰਨੀ ਕਰਨੀ ਹੈ। ਬੱਚੇ ਦੀ ਬਰੀਕੀ, ਲੈਂਥ ਸਾਰੇ ਪਾਸਿਓਂ ਪੂਰਾ ਪਰਫੈਕਟ ਆ। ਵੀਡੀਓ ਪੂਰੀ ਦੇਖ ਲਓ, ਢਾਈ ਕੁ ਮਿੰਟ ਦੀ ਵੀਡੀਓ। ਜੇ ਤੁਹਾਡੇ ਪਸੰਦ ਆਈ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਦੇ ਉਹ ਯਾਰ ਦੋਸਤ ਨੂੰ ਭੇਜ ਦਿਓ ਜਿਹੜਾ ਇਸ ਤਰ੍ਹਾਂ ਦਾ ਵਛੇਰਾ ਲੈਣਾ ਚਾਹੁੰਦਾ। ਦੇਖੋ ਬੱਚੇ ਦੀ ਪਹਿਲਾਂ ਇੱਕ ਵਾਰ ਖੜਨੀ ਵੱਲ ਨਿਗਾਹ ਮਾਰੋ, ਲੈਂਥ ਦੇਖੋ ਕਿੰਨੀ ਲੰਮੀ ਆ, ਹਾਈਟ ਲੱਤ ਦੀ ਲੈਂਥ ਲੂੰਥ ਪੂਰੀ ਚੰਗੀ, ਬਾਕੀ ਕੰਨ ਬਹੁਤ ਜ਼ਿਆਦਾ ਚੰਗਾ, ਛੋਟਾ ਕੰਨ, ਅੱਧੀ ਅੱਧੀ ਕੁੰਡੀ ਮੁੜਦੀ। ਸਭ ਤੋਂ ਪਹਿਲਾਂ ਮਾਰਕਿੰਗ ਦੀ ਗੱਲ ਕਰੀਏ ਦੋਸਤੋ, ਮੱਥੇ ਇਹਦੇ ਬਲੇਜ ਆ, ਵੀਡੀਓ 'ਚ ਨਹੀਂ ਸ਼ੋਅ ਹੁੰਦਾ, ਪਰ ਜਿਹੜਾ ਉਹ ਫੁੱਲ ਆ, ਫੁੱਲ ਤੋਂ ਜਮਾਂ ਪਤਲੀ ਬਰੀਕ ਲਾਈਨ ਆਉਂਦੀ ਹੈ, ਵਾਲ ਵਾਲ ਆਉਂਦੇ ਆ ਨੱਕ ਤੇ, ਤੇ ਮੂਹਰਲੇ ਦੋ ਪੈਰ ਚਿੱਟੇ, ਮਗਰਲਾ ਇੱਕ ਪੈਰ ਚਿੱਟਾ ਜੀ। ਨੌ ਮਹੀਨੇ ਬੱਚੇ ਦੀ ਉਮਰ ਆ, ਆਲੀਸ਼ਾਨ ਲਾਈਨ ਆ, ਕਾਲੇ ਕਾਂਟੇ ਦਾ ਪੋਤਾ ਦੋਸਤੋ, ਜੋਰਾਵਰ ਘੋੜਾ ਜਿਹੜਾ ਬਾਈ ਦਾਦਾ ਵਾਲਿਆਂ ਕੋਲ ਬਿੱਗ ਬ੍ਰਦਰ ਸਟੱਡ ਫਾਰਮ ਚ ਹੁੰਦਾ ਸੀ, ਉਹਦਾ ਡਾਇਰੈਕਟ ਬੱਚਾ। ਡੀਐਨਏ ਤਾਂ ਹੀ ਗਾਰੰਟੀ ਹੋਊ ਬੱਚੇ ਦੀ। ਵੀਡੀਓ ਚ ਆਪਾਂ ਫੇਰ ਬੋਲਦੇ ਹਾਂ, ਬੱਚੇ ਦੀ ਡੀਐਨਏ ਤਾਂ ਹੀ ਗਾਰੰਟੀ ਹੋਊ ਜੀ। ਤੇ ਮਾਂ ਵਾਲੇ ਪਾਸੇ ਮਾਂ ਦੋਸਤੋ ਤਰੇਹਠ ਇੰਚ ਦੀ ਉਦੈਪੁਰ ਪੈਲਸ ਲਾਈਨ ਚੋਂ, ਤੇ ਮਾਂ ਪਿਓ ਦੋਨੇ ਹੀ ਪੂਰੇ ਤਗੜੇ ਆ। ਇਹਦੀ ਭੈਣ ਵੀ ਬਾਹਠ ਬੂਟ ਦੇ ਆਸ-ਪਾਸ ਪਹਿਲਾਂ ਵਾਲੇ ਸੂਏ ਦੀ ਹੋਈ ਖੜੀ ਆ, ਜਿੰਨਾ ਤੋਂ ਆਪਾਂ ਲਿਆਂਦਾ ਉਹਨਾਂ ਕੋਲ। ਤੇ ਹਾਈਟ ਦਾ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਹਾਈਟ ਤਾਂ ਕਰੂ ਕਰੂ। ਬਾਕੀ ਆ ਨੈਕ ਦਾ ਜਿਹੜਾ ਕਰਵ ਕੁਰਬਾ ਧੌਣ ਦਾ ਆਪਾਂ ਮਣੀਆਂ ਕਹਿ ਦਿੰਦੇ ਆ, ਕੰਨ ਜਮਾਂ ਕੁੰਡੀ ਨਾਲ ਕੁੰਡੀ ਟੱਚ ਕਰਨੀ, ਪਤਲਾ ਮੂੰਹ, ਸਾਰਾ ਪੂਰਾ ਟੌਪ ਕਲਾਸ ਵਛੇਰਾ। ਰੇਟ ਜਾਇਜ਼ ਆ, ਨੰਬਰ ਥੱਲੇ ਦੇ ਤੇ ਫੋਨ ਲਾ ਲਿਓ, ਮਿਲਦੇ ਨਵੀਂ ਵੀਡੀਓ ਨਾਲ।